hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਫੈਸਟੀਵਲ ਸੀਜ਼ਨ ਦਾ ਆਗਾਜ਼ ਹੋ ਚੁੱਕਿਆ ਹੈ ਤੇ ਹਰ ਇੱਕ ਵਿਅਕਤੀ ਆਪਣੇ ਘਰ ਚੋਂ ਬਾਹਰ ਨਿਕਲ ਕੇ ਖਰੀਦਦਾਰੀ ਕਰਨ ਦੇ ਲਈ ਜਾ ਰਿਹਾ ਹੈ। ਸੋ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਹੁਸ਼ਿਆਰਪੁਰ ਦੀਆਂ ਉਹਨਾਂ ਵਧੀਆ ਥਾਵਾਂ ਤੋਂ ਤੁਹਾਨੂੰ ਜਾਣੂ ਕਰਵਾਈਏ ਜਿੱਥੇ ਕਿ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਤੇ ਮਾਰਕੀਟ ਦੇ ਵਿੱਚੋਂ ਵਧੀਆ ਸਰਵਿਸਿਜ਼ ਆਮ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਨੇ। ਜੀ ਹਾਂ, ਅੱਜ hoshiarpur news ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸੈਸ਼ਨ ਚੌਕ ਨਜ਼ਦੀਕ ਮੌਜੂਦ ਚਾਵਲਾ furniture ਵਿਖੇ, ਕਿਉਂਕਿ ਇੱਕ ਬਹੁਤ ਵੱਡਾ ਬ੍ਰਾਂਡ ਹੈ, ਡਿਜ਼ਾਈਨ ਬ੍ਰਾਂਡ ਦੇ ਪ੍ਰੋਡਕਟਸ ਹੈ ਜਿਹੜੇ ਇਹਨਾਂ ਵੱਲੋਂ ਉਹ ਸੇਲ ਕੀਤੇ ਜਾਂਦੇ ਨੇ। ਸੋ ਕੀ ਕੁਝ ਇਹਨਾਂ ਵੱਲੋਂ ਪ੍ਰੋਡਕਟ ਤਿਆਰ ਕੀਤੇ ਜਾਂਦੇ ਨੇ, ਫੈਸਟੀਵਲ ਸੀਜ਼ਨ ਤੇ ਕੀ ਕੁਝ ਇਹ ਸਕੀਮਸ ਲੈ ਕੇ ਆਏ ਨੇ, ਗੱਲਬਾਤ ਕਰਾਂਗੇ ਸ਼ੋਰੂਮਸ ਤੇ ਜੋ ਇੱਥੋਂ ਪ੍ਰਬੰਧਕ ਨੇ ਅਰੁਣ ਜੀ ਦੇ ਨਾਲ। ਸੋ ਨਾਲ ਦੇ ਨਾਲ ਤੁਹਾਨੂੰ ਜੋ ਪ੍ਰੋਡਕਟਸ ਇੱਥੇ ਅਵੇਲੇਬਲ ਨੇ ਉਸ ਤੋਂ ਵੀ ਤੁਹਾਨੂੰ ਅਸੀਂ ਜਾਣੂ ਕਰਵਾ ਰਹੇ ਹਾਂ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਅਰੁਣ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਅਰੁਣ ਜੀ, ਬਹੁਤ ਬਹੁਤ ਸਵਾਗਤ ਹੈ ਜੀ ਸਭ ਤੋਂ ਪਹਿਲਾਂ ਤਾਂ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਔਰ hoshiarpur news ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ।
ਜੀ ਅਰੁਣ ਜੀ, ਫੈਸਟੀਵਲ ਸੀਜ਼ਨ ਦਾ ਆਗਾਜ਼ ਹੋ ਚੁੱਕਿਆ ਹੈ। ਸੋ ਆਪਾਂ ਸਭ ਤੋਂ ਪਹਿਲਾਂ ਸਕੀਮਸ ਦੀ ਗੱਲ ਆਪਾਂ ਬਾਅਦ ਵਿੱਚ ਕਰਦੇ ਹਾਂ। ਤੁਹਾਡੇ ਇਹ ਚਾਵਲਾ furniture ਤੇ ਸ਼ੋਰੂਮ ਦੀ ਆਪਾਂ ਗੱਲ ਕਰੀਏ ਤਾਂ ਕੀ ਕੀ ਪ੍ਰੋਡਕਟ ਇੱਥੇ ਕਸਟਮਰਸ ਦੇ ਲਈ ਅਵੇਲੇਬਲ ਨੇ ਜੀ?
ਸਰ, ਸਾਡੇ ਕੋਲ ਤੁਹਾਨੂੰ ਬੈੱਡ, ਸੋਫਾ, ਅਲਮਾਰੀ, LCD panel, ਹਰ ਇੱਕ ਤਰ੍ਹਾਂ ਦਾ furniture ਤੁਹਾਨੂੰ ਸਾਡੇ ਕੋਲੋਂ ਮਿਲ ਜਾਏਗਾ।
ਇਹ ਜੀ, ਚਾਹੇ ਆਪਾਂ ਅਲਮਾਰੀ ਦੀ ਗੱਲ ਕਰੀਏ, ਆਪਾਂ ਸੋਫਾ ਸੈੱਟ ਦੀ ਗੱਲ ਕਰੀਏ, ਅਲਮਾਰੀਸ ਦੀ ਗੱਲ ਕਰੀਏ, ਤਾਂ ਡਿਜ਼ਾਈਨ ਨੂੰ ਲੈ ਕੇ ਕਸਟਮਰ ਜਿਹੜੇ ਕਾਫੀ ਕਈ ਵਾਰ ਉਹ ਸ਼ਸ਼ੋਪੰਜ ਦੇ ਵਿੱਚ ਰਹਿੰਦੇ ਨੇ, ਕਿਉਂਕਿ ਉਹਨਾਂ ਨੂੰ ਵਧੀਆ ਵਧੀਆ ਡਿਜ਼ਾਈਨ ਹੈ ਉਹ ਮਾਰਕੀਟ ਦੇ ਵਿੱਚ ਅਵੇਲੇਬਲ ਨਹੀਂ ਹੁੰਦੇ। ਸੋ ਚਾਵਲਾ ਫਰਨੀਚਰਸ ਤੇ ਮੈਂ ਆ ਕੇ ਪਹੁੰਚਿਆ ਤਾਂ ਆਪਾਂ ਵੇਖਿਆ ਇੱਥੇ ਖਾਸੀਅਤ ਹੈ ਕਿ ਡਿਜ਼ਾਈਨਸ ਵੀ ਘੱਟੋ ਘੱਟ 25 ਤੋਂ 30 ਤਰ੍ਹਾਂ ਦੇ ਡਿਜ਼ਾਈਨ ਇੱਥੇ ਅਵੇਲੇਬਲ ਨੇ ਦੱਸਣ ਮੁਤਾਬਕ।
ਹਾਂਜੀ, ਬਿਲਕੁਲ ਇਦਾਂ ਹੀ ਹੈ ਸਰ। ਸਾਡੇ ਕੋਲ 20 ਤੋਂ 25 ਤਰ੍ਹਾਂ ਦੇ ਡਿਜ਼ਾਈਨਸ ਹਮੇਸ਼ਾ ਮੌਕੇ ਤੇ ਤੁਹਾਨੂੰ ਦਿਖਾਉਣ ਲਈ ਹਾਜ਼ਰ ਰਹਿੰਦੇ ਨੇ। ਜਿੱਦਾਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਸਾਡੇ ਬੈੱਡਸ ਹੈ, ਡਬਲ ਬੈੱਡ ਹੈ, LED panels ਦੇ ਨਾਲ ਨੇ, ਵਿੱਚ ਉਹਨਾਂ ਦੇ LEDs ਲੱਗੀਆਂ ਹੋਈਆਂ ਨੇ, ਕੁਸ਼ਨਿੰਗ ਦੇ ਮਾਡਲਸ ਨੇ, ਤੁਸੀਂ ਕੁਸ਼ਨਸ ਵਾਲੇ ਮਾਡਲ ਚੈੱਕ ਕਰ ਸਕਦੇ ਹੋ। ਤੁਸੀਂ ਬਹੁਤ ਤਰ੍ਹਾਂ ਦੀ ਇਹਦੇ ਤੇ ਤੁਹਾਨੂੰ ਵੈਰਾਈਟੀ ਮਿਲੇਗੀ।
ਇਹ ਜੀ ਅਰੁਣ ਜੀ, ਆਪਾਂ ਇਸ ਤੋਂ ਇਲਾਵਾ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਹੋਰ ਵੀ ਅਨੇਕਾਂ ਜਿਹੜੇ furniture ਦੇ ਨਾਲ ਸੰਬੰਧਿਤ ਸ਼ੋਰੂਮ ਇਹ ਕੰਮ ਕਰ ਰਹੇ ਨੇ। ਚਾਵਲਾ furniture ਦੀ ਕੀ ਖਾਸੀਅਤ ਹੈ ਕਿ ਲੋਕ ਬਾਕੀ ਸ਼ੋਰੂਮਸ ਨੂੰ ਛੱਡ ਕੇ ਜਿਹੜਾ ਚਾਵਲਾ furniture ਤੇ ਜਿਹੜੇ ਉਹ shopping ਕਰਨ ਦੇ ਲਈ ਆਉਣ ਜੀ?
ਦੇਖੋ, ਇਦਾਂ ਆ ਕਿ ਹੁਸ਼ਿਆਰਪੁਰ ਦੇ ਵਿੱਚ ਕੰਮ ਬਹੁਤ ਕਰ ਰਹੇ ਨੇ ਲੋਕ, ਠੀਕ ਹੈ, ਨੋ ਡਾਊਟ, ਪਰ ਕੀ ਹੈ, ਚਾਵਲਾ furniture ਆਉਣ ਦਾ ਮੇਨ ਕਾਰਨ ਇਹ ਹੈ ਕਿ ਤੁਹਾਨੂੰ ਸਾਡੇ ਪ੍ਰੋਡਕਟ ਕੁਆਲਿਟੀ ਔਰ ਫਿਨਿਸ਼ਿੰਗ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਕਦੇ ਵੀ ਆਏਗੀ।
ਜੀ, ਪਿਛਲੇ ਕਿੰਨੇ ਕੁ ਸਾਲ ਤੋਂ ਚਾਵਲਾ furniture ਲੋਕਾਂ ਦੀ ਸੇਵਾ ਕਰ ਰਿਹਾ ਜੀ?
ਅਸੀਂ ਤਕਰੀਬਨ ਸਨ 1991 ਤੋਂ ਅੱਜ ਲਗਾਓ ਕਿ 34 ਸਾਲ ਤੋਂ ਅਸੀਂ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਅਸੀਂ ਟੋਟਲੀ ਮੈਨੂਫੈਕਚਰਰ ਹਾਂ। ਅਸੀਂ ਖੁਦ ਬਣਾਉਂਦੇ ਹਾਂ ਬੈੱਡ, ਅਲਮੀਰਾ, ਸੋਫੇ, A to Z ਅਸੀਂ ਸਾਰਾ ਕੁਝ ਹੀ ਆਪ ਬਣਾਉਂਦੇ ਹਾਂ।
ਜੀ ਅਰੁਣ ਜੀ, ਜਿਵੇਂ ਕਿ ਸਾਰੇ ਜਾਣਦੇ ਆ ਕਿ ਹੁਣ ਫੈਸਟੀਵਲ ਸੀਜ਼ਨ ਦਾ ਆਗਾਜ਼ ਹੋ ਚੁੱਕਿਆ ਹੈ, ਸ਼ੁਰੂਆਤ ਹੋ ਚੁੱਕੀ ਹੈ, ਦੁਸਹਿਰੇ ਦਾ ਤਿਉਹਾਰ ਹੈ ਜਿਹੜਾ 3-4 ਦਿਨ ਤੱਕ ਆ ਰਿਹਾ ਹੈ, ਉਸ ਤੋਂ ਬਾਅਦ diwali ਦਾ ਤਿਉਹਾਰ ਆ ਰਿਹਾ, ਤਾਂ ਹੁਣ ਵੀ ਆਪਾਂ ਗੱਲ ਕਰੀਏ ਨਵਰਾਤਰੇ ਚੱਲ ਰਹੇ ਨੇ, ਤਾਂ ਇਹਨਾਂ ਦਿਨਾਂ ਦੇ ਵਿੱਚ ਲੋਕ ਹੈ ਜਿਹੜੇ ਉਹ shopping ਕਰਨ ਨੂੰ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ। ਖਾਸ ਕਰ ਦੂਜੇ ਪਾਸੇ ਆਪਾਂ ਫੈਸਟੀਵਲ ਸੀਜ਼ਨ ਤੇ ਆਪਾਂ ਸਕੀਮਸ ਦੀ ਗੱਲ ਕਰੀਏ ਤਾਂ ਸਕੀਮਸ ਕੀ ਲੈ ਕੇ ਆਏ ਹੋ ਜਾਂ ਕੀ ਆਫਰ ਦੇ ਰਹੇ ਹੋ, ਕੀ ਗਿਫਟਸ ਕਸਟਮਰ ਨੂੰ ਦੇ ਰਹੇ ਹੋ ਜੀ ਤੁਸੀਂ ਫਿਰ?
ਦੇਖੋ ਜੀ, ਇਸ ਵਾਰ ਅਸੀਂ ਥੋੜਾ ਜਿਹਾ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਗਾਹਕ ਨੂੰ, ਕਸਟਮਰ ਨੂੰ ਅੱਛੀਆਂ ਚੀਜ਼ਾਂ, ਅੱਛੇ ਗਿਫਟ ਪ੍ਰੋਵਾਈਡ ਕਰਾਈਏ। ਜਿੱਦਾਂ ਕਿ ਸਾਡਾ ਬੈੱਡ, ਡਬਲ ਬੈੱਡ ਜੇ ਤੁਸੀਂ ਦੇਖ ਪਾ ਰਹੇ ਹੋ ਤਾਂ ਡਬਲ ਬੈੱਡ ਸਾਡਾ 30,000 ਰੁਪਏ ਦੀ ਕੀਮਤ ਤੋਂ ਸਟਾਰਟ ਹੋ ਜਾਂਦਾ ਔਰ ਉਹਦੇ ਨਾਲ ਅਸੀਂ 32 ਇੰਚ ਦਾ ਤੁਹਾਨੂੰ LED ਜੋ ਕਿ ਸਮਾਰਟ ਰਹੇਗਾ, ਉਹ ਤੁਹਾਨੂੰ ਅਸੀਂ ਨਾਲ ਗਿਫਟ ਦਵਾਂਗੇ। 30,000 ਰੁਪਏ ਦੇ ਬੈੱਡ ਦੇ ਨਾਲ ਦਵਾਂਗੇ ਇੱਕ LED panel LCD।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿਹੜੇ ਕਿਹੜੇ ਪ੍ਰੋਡਕਟ ਦੇ ਨਾਲ LED 32 inch ਦੀ ਕਿਹੜੇ ਕਿਹੜੇ ਪ੍ਰੋਡਕਟ ਦੇ ਨਾਲ ਦਿੱਤੀ ਜਾਵੇ?
32 ਇੰਚ ਦੀ LED ਮਿਲੇਗੀ।
ਕਿਉਂਕਿ ਉਹ ਤਾਂ ਵਿਕਣ ਨੂੰ ਤਾਂ ਇੱਥੇ ਇੱਕ ਇੱਕ ਕੁਰਸੀ ਵੀ ਵਿਕ ਰਹੀ ਹੈ ਜੀ।
ਨਹੀਂ, ਬਿਲਕੁਲ ਸਰ, ਇਦਾਂ ਹੀ ਆ।
ਜੀ
ਅਸੀਂ ਕੁਛ ਇੱਕ ਪ੍ਰੋਡਕਟ ਸ਼ਾਰਟ ਲਿਸਟ ਕੀਤੇ ਆ ਜਿਨ੍ਹਾਂ ਦੀ ਘਰਾਂ ਦੇ ਵਿੱਚ ਅਮੂਮਨ ਡਿਮਾਂਡ ਰਹਿੰਦੀ ਹੈ।
ਜੀ, ਇੱਕ ਵਾਰ ਬੋਲ ਕੇ ਜ਼ਰੂਰ ਦੱਸ ਦਿਓ ਤੁਸੀਂ।
ਜੀ ਜ਼ਰੂਰ। ਇੱਕ ਅਸੀਂ ਸਾਡੇ ਕੋਲੋਂ ਡਬਲ ਬੈੱਡ ਔਰ ਸਾਡੀ ਵੁਡਨ ਅਲਮੀਰਾ ਜੋ ਕਿ 6 ਫੁੱਟ ਸਾਈਜ਼ ਤੋਂ ਸ਼ੁਰੂ ਹੋ ਜਾਏਗੀ ਔਰ ਉਸ ਤੋਂ ਬਾਅਦ ਸਾਡੇ ਕੋਲ ਸੋਫਾ ਹੋਏਗਾ ਤੁਹਾਡੇ ਲਈ। ਡਾਈਨਿੰਗ ਟੇਬਲ ਦੀ ਅਸੀਂ ਬਹੁਤ ਅੱਛੀ ਰੇਂਜ ਲੈ ਕੇ ਆਏ ਹਾਂ ਮਾਰਬਲ ਟੌਪ ਦੇ ਨਾਲ ਮਾਤਰ 30,000 ਰੁਪਏ ਦੇ ਵਿੱਚ, ਜਿਹਦੇ ਨਾਲ ਅਸੀਂ ਤੁਹਾਨੂੰ 32 ਇੰਚ ਦੀ LED ਵੀ ਦੇ ਦਾਂਗੇ।
ਅੱਛਾ ਅਰੁਣ ਜੀ, ਆਪਾਂ ਇਹ ਇੱਕ ਸਕੀਮ ਹੁਣ ਤੁਸੀਂ ਦੱਸੀ ਹੈ, ਵਧੀਆ ਗੱਲ ਹੈ, ਸਕੀਮ ਦੱਸ ਦਿੱਤੀ ਹੈ ਕਿ ਜੇ ਤੁਹਾਡੇ ਦੱਸਣ ਮੁਤਾਬਕ ਕਿ ਜੋ ਜੋ ਪ੍ਰੋਡਕਟ ਇੱਥੇ ਅਵੇਲੇਬਲ ਨੇ, ਚਾਹੇ ਉਹ ਡਬਲ ਬੈੱਡ ਹੈ, ਚਾਹੇ ਸੋਫਾ ਸੈੱਟ ਹੈ, ਡਾਈਨਿੰਗ ਟੇਬਲ ਹੈ, ਅਲਮੀਰਾ ਹੈ, ਉਹਨਾਂ ਦੇ ਨਾਲ 32 ਇੰਚ ਦੀ LED gift ਦਿੱਤੀ ਜਾਵੇਗੀ।
ਜੀ ਜ਼ਰੂਰ ਦਿੱਤੀ ਜਾਏ।
ਦੂਜੇ ਪਾਸੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਤਾਂ ਫਿਰ ਇਸ ਤਰ੍ਹਾਂ ਤਾਂ ਨਹੀਂ ਹੋਏਗਾ ਕਿ ਗਿਫਟ ਦੇਣ ਬਦਲੇ ਕੋਈ ਸਮਾਨ ਦੇ ਪ੍ਰੋਡਕਟ ਦੀ ਕੁਆਲਿਟੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਹੋਏਗਾ ਜੀ?
ਨਹੀਂ ਸਰ, ਇਸ ਤਰ੍ਹਾਂ ਦਾ ਕੋਈ ਵੀ ਸਮਝੌਤਾ ਨਹੀਂ ਹੋਏਗਾ। ਅਸੀਂ ਕੁਆਲਿਟੀ ਦੇ ਵਿੱਚ ਇੱਕ ਪੈਸੇ
ਕਿਉਂਕਿ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ, ਸਾਡੇ ਚੈਨਲ ਤੇ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ ਹੈ, ਸੋ ਵਿਸ਼ਵਾਸ ਦੇ ਵਿੱਚ ਰਹਿ ਕੇ ਕੰਮ ਕਰੀਏ ਜ਼ਿਆਦਾ ਵਧੀਆ ਹੁੰਦਾ ਹੈ ਜੀ।
ਨਹੀਂ, ਬਿਲਕੁਲ ਇਦਾਂ ਹੀ ਹੈ ਸਰ। ਦੇਖੋ, ਕੁਆਲਿਟੀ ਦਾ ਔਰ ਪ੍ਰਾਈਸ ਨਾਲ ਅਸੀਂ ਅੱਜ ਤੱਕ ਕਦੇ ਕੰਪਰੋਮਾਈਜ਼ ਨਹੀਂ ਕੀਤਾ। ਮਾਰਕੀਟ ਦੇ ਵਿੱਚ ਸਾਡੀ ਇੱਕ ਛਾਪ ਹੈ ਕਿ chawla furniture ਫਿਕਸ ਪ੍ਰਾਈਸ ਨਾਲ ਚੱਲਦਾ ਹੈ ਔਰ ਅਸੀਂ ਅੱਜ ਵੀ ਆਪਣੇ ਫਿਕਸ ਪ੍ਰਾਈਸ ਦੇ ਨਾਲ ਹੀ ਖੜੇ ਹਾਂ। ਬਟ ਕੀ ਹੈ ਕਿ ਅਸੀਂ ਤੁਹਾਨੂੰ ਕੁਆਲਿਟੀ ਦੇ ਵਿੱਚ ਇੱਕ ਪੈਸੇ ਦੀ ਸਾਡੀ ਕਮੀ ਪੇਸ਼ੀ ਨਹੀਂ ਆਏਗੀ, ਉਹਦੇ ਲਈ ਸਾਡੀ ਪੂਰੀ ਜ਼ਿੰਮੇਵਾਰੀ ਰਹੇਗੀ।
ਜੀ, ਇਹ ਕਈ ਵਾਰ ਇਹ ਵੀ ਵੇਖਣ ਦੇ ਵਿੱਚ ਆਉਂਦਾ ਹੈ ਕਿ ਚਾਹੇ ਉਹ ਡਬਲ ਬੈੱਡ ਹੈ, ਖਾਸ ਕਰ ਸੋਫਾ ਸੈੱਟ ਹੈ, ਤਾਂ ਕਈ ਵਾਰ ਪੋਲਿਸ਼ ਦੀ ਦਿੱਕਤ ਆਉਣ ਲੱਗ ਜਾਂਦੀ ਹੈ। ਵੁਡਨ ਨੂੰ ਜਦੋਂ ਪੋਲਿਸ਼ ਦੀ ਦਿੱਕਤ ਆਉਂਦੀ ਹੈ ਤਾਂ ਬੰਦਾ ਇੱਕ ਸਮਾਨ ਖਰੀਦ ਕੇ ਘਰੇ ਲੈ ਜਾਂਦਾ, ਉਹਨੂੰ 2-4 ਮਹੀਨਿਆਂ ਬਾਅਦ, 5 ਮਹੀਨਿਆਂ ਬਾਅਦ ਦਿੱਕਤ ਆਉਣ ਲੱਗਦੀ ਹੈ। ਅੱਜ ਤੱਕ ਕਿਤੇ ਆਪਣੇ ਤਾਂ ਨਹੀਂ ਇਸ ਤਰ੍ਹਾਂ ਦਾ ਹੋਇਆ ਜੀ?
ਨਹੀਂ ਸਰ, ਦੇਖੋ ਕੀ ਹੈ ਕਿ ਇਸ ਚੀਜ਼ ਦੀਆਂ ਸਾਡੀਆਂ ਜ਼ਿੰਮੇਵਾਰੀਆਂ, ਸਾਡੀਆਂ ਗਰੰਟੀਆਂ ਰਹਿੰਦੀਆਂ ਨੇ। ਜੇ ਤੁਹਾਡੇ ਘਰੇ ਸਾਡਾ ਕੋਈ ਪ੍ਰੋਡਕਟ ਜਾਂਦਾ, ਉਹਦੀ ਕੋਈ ਪਾਲਿਸ਼ ਉਤਰਦੀ ਹੈ, ਇਦਾਂ ਦਾ ਕੁਝ ਵੀ ਨਹੀਂ ਹੋਏਗਾ, ਕਿਉਂਕਿ ਅਸੀਂ ਬਹੁਤ ਮਹਿੰਗੇ ਬ੍ਰਾਂਡਸ ਨੂੰ ਯੂਜ਼ ਕਰਦੇ ਹਾਂ। ਅਸੀਂ ਏਸ਼ੀਅਨ ਦੀਆਂ PU ਪਾਲਿਸ਼ਿਸ ਕਰਦੇ ਹਾਂ, ਏਸ਼ੀਅਨ ਦੇ ਅਸੀਂ ਮੈਲਾਮਾਈਨ ਯੂਜ਼ ਕਰਦੇ ਹਾਂ। ਸਾਡੇ ਤਾਂ ਈਵਨ ਦੋ ਅਸੀਂ 10 ਸਾਲ ਦੀ ਬੈੱਡ ਦੀ ਘੁਣ ਸਿਉਂਕ ਦੀ ਵੀ ਗਰੰਟੀ ਦਿੰਦੇ ਹਾਂ ਕਿ ਸਾਡੇ ਬੈੱਡ ਨੂੰ।
ਜੀ, ਮੈਂ ਇਸੇ ਸਵਾਲ ਤੇ ਆ ਰਿਹਾ ਸੀ, ਸਿਉਂਕ ਇੱਕ ਬਹੁਤ ਦਿੱਕਤ ਤੰਗ ਕਰਦੀ ਹੈ ਲੋਕਾਂ ਨੂੰ ਜੀ।
ਦੇਖੋ, ਗੱਲ ਇਦਾਂ ਆ, hoshiarpur ਦੇ ਵਿੱਚ ਥੋੜਾ ਜਿਹਾ hoshiarpur ਰੇਤੀਲਾ ਏਰੀਆ ਹੋਣ ਦੇ ਕਾਰਨ ਇੱਥੇ ਘੁਣ ਔਰ ਸਿਉਂਕ ਦੀ ਔਰ ਸੀਲਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਇਸ ਕਰਕੇ ਅਸੀਂ ਜਿਹੜੇ ਬੈੱਡਾਂ ਦੇ ਉੱਪਰ ਬੋਰਡਸ ਯੂਜ਼ ਕਰਦੇ ਹਾਂ ਜਾਂ ਟੀਕਸ ਯੂਜ਼ ਕਰਦੇ ਹਾਂ, ਉਹ ਕੀ ਉਹ ਬਹੁਤ ਹਾਈ ਐਂਡ ਮਟੀਰੀਅਲ ਯੂਜ਼ ਕਰਦੇ ਹਾਂ, ਜਿਹਦੇ ਕਾਰਨ ਇਹਦੀ ਕਦੇ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ ਔਰ ਸਪੈਸ਼ਲੀ ਕੋਈ ਇਦਾਂ ਦੀ ਕੋਈ ਦਿੱਕਤ ਨਹੀਂ ਆਏਗੀ, ਕੋਈ ਕਮੀ ਪੇਸ਼ੀ।
ਜੀ ਅਰੁਣ ਜੀ, ਡਿਜ਼ਾਈਨ ਦੀ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਕਿ 25 ਤੋਂ 30 ਤਰ੍ਹਾਂ ਦੇ ਡਿਜ਼ਾਈਨ ਇੱਥੇ ਅਵੇਲੇਬਲ ਨੇ, ਚਾਹੇ ਉਹ ਸੋਫੇ ਦੇ ਨੇ, ਡਬਲ ਬੈੱਡ ਦੇ ਨੇ, ਇਹ ਡਾਈਨਿੰਗ ਦੇ ਨੇ। ਅੱਛਾ, ਜੇਕਰ ਕੋਈ ਹਾਂ, ਅਲਮੀਰਾ ਦੇ ਵੀ।
ਚਾਹੇ ਅਲਮੀਰਾ ਵੀ।
ਜੇਕਰ ਕੋਈ ਕਸਟਮਰ ਆਨਲਾਈਨ ਦੇਖ ਕੇ ਆਪਣਾ ਮਨਪਸੰਦੀਦਾ ਡਿਜ਼ਾਈਨ ਤਿਆਰ ਕਰਵਾਉਣਾ ਚਾਹੁੰਦਾ ਹੋਵੇ ਤਾਂ ਅਵੇਲੇਬਿਲਟੀ ਹੈ ਜੀ ਇੱਥੇ?
ਜੀ, ਅਸੀਂ ਟੋਟਲੀ ਮੈਨੂਫੈਕਚਰਰ ਹਾਂ ਜੀ। ਮਤਲਬ ਸਾਡਾ ਬੈੱਡ ਵੀ ਆਪਣਾ ਬਣਦਾ, ਸਾਡਾ ਸੋਫਾ ਵੀ ਆਪਣਾ ਬਣਦਾ, ਸਾਡੀ ਅਲਮੀਰਾ ਵੀ ਸਾਡੀ ਡਿਜ਼ਾਈਨਸ ਕੰਪਨੀ ਦੀ ਆਪਣੀ ਬਣਦੀ ਹੈ ਜੀ, ਔਰ LED panels ਵੀ ਅਸੀਂ ਖੁਦ ਬਣਾਉਂਦੇ ਹਾਂ। ਸੋ ਸਾਡੇ ਕੋਲੇ ਟੋਟਲ ਤੁਸੀਂ ਆਪਣੀ ਮਰਜ਼ੀ ਦਾ ਡਿਜ਼ਾਈਨ ਦੇ ਕੇ ਸਾਡੇ ਤੋਂ ਕਸਟਮਾਈਜ਼ ਕਰਾਓ, ਮਰਜ਼ੀ ਦਾ ਮਾਡਲ, ਮਰਜ਼ੀ ਦਾ ਕਲਰ, ਮਰਜ਼ੀ ਦਾ ਸਾਈਜ਼, ਚਾਹੇ ਉਹ ਸੋਫੇ ਦੇ ਵਿੱਚ ਲਓ, ਚਾਹੇ ਉਹ ਅਲਮੀਰਾ ਦੇ ਵਿੱਚ ਲਓ।
ਸਮਾਂ ਕਿੰਨਾ ਕੁ ਲੱਗਦਾ ਜੀ ਫਿਰ?
ਸਮਾਂ ਸਰ ਅਸੀਂ ਮੈਕਸਿਮਮ ਹਫਤੇ ਤੋਂ 10 ਦਿਨ ਦਾ ਟਾਈਮ, ਥੋੜਾ ਜਿਹਾ ਅੱਜ ਕੱਲ ਦੇ ਸਮੇਂ ਦੇ ਵਿੱਚ ਅਸੀਂ ਥੋੜਾ 15 ਦਿਨ ਦਾ ਟਾਈਮ ਲਵਾਂਗੇ ਕਿਉਂਕਿ ਫੈਸਟੀਵਲ ਸੀਜ਼ਨ ਦੇ ਕਾਰਨ ਥੋੜਾ ਜਿਹਾ, ਹਾਂਜੀ, 15 ਦਿਨ ਦਾ ਟਾਈਮ ਲਵਾਂਗੇ ਅਸੀਂ।
ਫੈਸਟੀਵਲ ਸੀਜ਼ਨ ਚੱਲ ਰਿਹਾ ਹੈ, ਭੀੜ ਵੀ ਹੈ।
ਤੁਹਾਡੀ ਇੱਛਾ ਦੇ ਅਨੁਸਾਰ ਤੁਸੀਂ ਜੋ ਚੀਜ਼ ਚਾਹੋਗੇ, ਜਿਸ ਤਰ੍ਹਾਂ ਦੀ ਵੀ ਚਾਹੋਗੇ।
ਮਤਲਬ ਕਿ ਨਿਰਾਸ਼ ਨਹੀਂ ਹੋਣਾ ਪਏਗਾ ਕਸਟਮਰ ਨੂੰ ਜੇਕਰ ਉਹ chawla furniture ਤੇ shopping ਕਰਨ ਦੇ ਲਈ ਪਹੁੰਚਦੇ ਨੇ।
ਨਹੀਂ ਜੀ, ਨਹੀਂ, ਬਿਲਕੁਲ। ਅਸੀਂ ਤਾਂ ਹਮੇਸ਼ਾ ਸਾਡੀ ਕੋਸ਼ਿਸ਼ ਇਹ ਰਹੀ ਹੈ ਕਿ ਕਸਟਮਰ ਦੀ ਨਾਰਾਜ਼ਗੀ ਦੂਰ ਕੀਤੀ ਜਾਵੇ। ਉਹਨਾਂ ਦੀਆਂ ਕੀ ਹੁੰਦਾ ਕਿ ਭਾਜੀ, ਜਦੋਂ ਅਸੀਂ ਕੋਈ ਵੀ ਚੀਜ਼ ਲੈਂਦੇ ਆ ਨਾ, ਕੋਈ furniture ਅਸੀਂ ਬਾਏ ਕਰਨਾ, ਅਸੀਂ ਬੈੱਡ ਬਾਏ ਕਰਦੇ ਹਾਂ, ਸੋਫਾ ਬਾਏ ਕਰਦੇ ਹਾਂ, ਅਸੀਂ ਬੜੇ ਸ਼ੌਂਕ ਨਾਲ ਆਪਣਾ ਨਵਾਂ ਘਰ ਬਣਾਉਂਦੇ ਹਾਂ।
ਜੀ।
ਉਹਦੇ ਨਾਲ ਕੀ ਹੁੰਦੀਆਂ ਕਿ ਸਾਡੇ ਹਰੇਕ ਪ੍ਰੋਡਕਟ ਦੇ ਨਾਲ ਸਾਡੀਆਂ ਫੀਲਿੰਗਸ ਜੁੜ ਜਾਂਦੀਆਂ, ਅਸੀਂ ਇਮੇਜਿਨੇਸ਼ਨ 'ਚ ਚਲੇ ਜਾਂਦੇ ਹਾਂ ਕਿ ਸਾਡਾ ਘਰ ਇਦਾਂ ਦਾ ਬਣਿਆ, ਮੇਰੇ ਘਰ ਇਦਾਂ ਦਾ ਬੈੱਡ ਹੋਣਾ ਚਾਹੀਦਾ, ਮੇਰੇ ਘਰ ਇਦਾਂ ਦਾ ਸੋਫਾ ਹੋਣਾ ਚਾਹੀਦਾ, ਮੈਂ ਜੀ ਅਲਮੀਰਾ ਇਦਾਂ ਦਾ, ਮੇਰਾ ਕਪਬੋਰਡ ਬਣਨਾ ਚਾਹੀਦਾ।
ਬਿਲਕੁਲ ਬਿਲਕੁਲ।
ਤੇ ਅਸੀਂ ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਹਾਡੇ ਘਰੇ ਆ ਕੇ ਅਸੀਂ ਉਹ ਚੀਜ਼ਾਂ ਨੂੰ, ਤੁਹਾਡੀਆਂ ਜ਼ਰੂਰਤਾਂ ਨੂੰ, ਅਸੀਂ ਤੁਹਾਡੇ ਡ੍ਰੀਮਸ, ਜਿਹੜੇ ਤੁਸੀਂ ਡ੍ਰੀਮ ਬਣਾਏ ਆ ਕਿ ਇੱਕ ਡ੍ਰੀਮ ਹਾਊਸ ਮੈਂ ਬਣਾਇਆ, ਮੈਂ ਤੁਹਾਡੇ ਉਹ ਡ੍ਰੀਮ ਹਾਊਸ ਨੂੰ ਅਸੀਂ ਫੁੱਲਫਿਲ ਕਰਾਂਗੇ, ਅਸੀਂ ਤੁਹਾਡੀ ਰਿਕੁਆਇਰਮੈਂਟ ਨੂੰ ਫੁੱਲਫਿਲ ਕਰਾਂਗੇ ਵਿਦ 10 ਇਅਰ ਗਾਰੰਟੀ। ਕੋਈ ਵੀ ਪ੍ਰੋਡਕਟ ਤੁਸੀਂ ਸਾਡਾ ਖਰੀਦਦੇ ਹੋ, ਚਾਹੇ ਸਾਡੀ ਕੋਈ ਬੈੱਡ ਹੈ, ਚਾਹੇ ਅਲਮਾਰੀ ਹੈ, ਚਾਹੇ ਕੋਈ ਸੋਫਾ ਹੈ,
10 ਸਾਲ ਦੀ ਗਾਰੰਟੀ ਹੈ।
10 ਸਾਲ ਦੀ ਸੋਫੇ ਦੀ ਕੁਸ਼ਨ ਦੀ। ਹੁਣ ਜੇ ਅਸੀਂ ਗੱਲ ਕਰੀਏ ਸੋਫੇ ਦੇ ਕੁਸ਼ਨ ਦੇ ਵਿੱਚ, ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਚੇਤਨ ਜੀ,
ਕਿਉਂਕਿ ਰੈਡੀਮੇਡ ਢਾਂਚੇ ਵੀ ਬਹੁਤ ਕਈ, ਮੈਂ ਹੁਣ ਸ਼ਹਿਰਾਂ ਦੇ ਨਾਮ ਨਹੀਂ ਲਵਾਂਗਾ, ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਹੋਣਗੇ, ਉਹ ਰੈਡੀਮੇਡ ਢਾਂਚੇ ਲਿਆਉਂਦੇ ਨੇ, ਉੱਪਰ ਬਸ ਉਹ ਕਰਦੇ ਨੇ, 2 ਮਹੀਨੇ ਬਾਅਦ, 3 ਮਹੀਨੇ ਬਾਅਦ ਉਹ ਸਪਰਿੰਗ ਡਾਊਨ ਹੋ ਜਾਂਦੇ ਨੇ।
ਜਿਵੇਂ ਕਿ ਹੁਣ ਆਪਾਂ ਗੱਲ ਕਰ ਰਹੇ ਹਾਂ ਨਾ ਸਾਡੇ ਸੋਫੇ ਦੇ ਕੁਸ਼ਨ ਦੀ, ਅਸੀਂ ਆਪਣੇ ਸੋਫੇ ਦੇ ਵਿੱਚ ਨਾ ਚੇਤਨ ਜੀ ਡੇਕ ਦੀ ਲੱਕੜ ਯੂਜ਼ ਕਰਦੇ ਹਾਂ। ਟੇਕ ਦੀ ਲੱਕੜ ਨਾ ਥੋੜੀ ਜਿਹੀ ਕੌੜੀ ਹੁੰਦੀ ਹੈ, ਜਿਹਦੇ ਕਾਰਨ ਕੀ ਹੁੰਦਾ ਕਿ ਉਹਨੂੰ ਘੁਣ ਨਹੀਂ ਲੱਗਦਾ, ਉਹਨੂੰ ਸਿਉਂਕ ਨਹੀਂ ਲੱਗਦਾ। ਸੈਕਿੰਡ, ਜਿਹੜਾ ਅਸੀਂ ਇਹਦੇ ਵਿੱਚ ਕੁਸ਼ਨ ਯੂਜ਼ ਕਰਦੇ ਹਾਂ, ਕੁਸ਼ਨ ਅਸੀਂ ਕਰਦੇ ਹਾਂ ਸਲੀਪਵੈਲ ਦਾ, 32 ਡੈਂਸਿਟੀ, 30 ਡੈਂਸਿਟੀ, 40 ਡੈਂਸਿਟੀ, ਮਤਲਬ ਡਿਪੈਂਡ ਔਨ ਮਾਡਲ ਕਿ ਕਿੱਦਾਂ ਦਾ ਮਾਡਲ ਤੁਸੀਂ ਲੈਣਾ। ਪ੍ਰੀਮੀਅਮ ਦੇ ਵਿੱਚ ਅਸੀਂ 50 ਡੈਂਸਿਟੀ ਤੱਕ ਸਲੀਪਵੈਲ ਦਾ ਕੁਸ਼ਨ ਇਹਦੇ ਵਿੱਚ ਯੂਜ਼ ਕਰਦੇ ਹਾਂ ਔਰ ਸਲੀਪਵੈਲ ਸਾਨੂੰ 10 ਸਾਲ ਦੀ ਗਾਰੰਟੀ ਦਿੰਦਾ ਕਿ ਸਾਡਾ ਕੁਸ਼ਨ ਬੈਠੇਗਾ ਨਹੀਂ। ਇਸ ਕਰਕੇ ਅਸੀਂ ਬ੍ਰਾਂਡਡ ਕੁਸ਼ਨਿੰਗ ਇਹਦੇ 'ਚ ਯੂਜ਼ ਕਰਦੇ ਹਾਂ ਔਰ ਅਸੀਂ ਸਪਰਿੰਗ ਸਿਸਟਮ ਖਤਮ ਕਰ ਦਿੱਤਾ ਹੋਇਆ, ਜਿਹੜਾ ਮਤਲਬ ਸੋਫਿਆਂ ਦੇ ਵਿੱਚ ਨਾਰਮਲੀ ਨਾ ਸਪਰਿੰਗ ਲੱਗਦੇ ਆ ਲੋਹੇ ਦੇ, ਕਿ ਜਦੋਂ ਅਸੀਂ ਬਹਿੰਦੇ ਹਾਂ ਸਪਰਿੰਗ ਹੌਲੀ ਹੌਲੀ ਉਹਨੂੰ ਖਾ ਜਾਂਦਾ ਫਾਰਮ ਨੂੰ, ਜਿਹਦੇ ਕਾਰਨ ਸਪਰਿੰਗ ਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਨੇ, ਫੋਮ ਬਹਿ ਗਈ ਜੀ, ਇਹ ਪ੍ਰੋਬਲਮ ਆ ਰਹੀ ਹੈ।
ਜੀ ਜੀ ਡਾਊਨ ਖਾ ਜਾਂਦਾ।
ਅਸੀਂ ਸਰ ਇਹਨੂੰ ਸਟ੍ਰਿਪ ਲਗਾਉਂਦੇ ਹਾਂ ਨੀਚੇ, ਨਾਈਲੋਨ ਦੀਆਂ ਬੈਲਟਾਂ ਦੇ ਨਾਲ ਉਹਨੂੰ ਯੂਜ਼ ਕਰਦੇ ਹਾਂ, ਉਹਨੂੰ ਸਟ੍ਰਿਪ ਲਗਾਉਂਦੇ ਹਾਂ।
ਜੀ, ਇੱਕ
ਜਦੋਂ ਤੁਸੀਂ ਸਾਡੇ ਸੋਫੇ ਤੇ ਬੈਠਦੇ ਹੋ, ਤੁਹਾਨੂੰ ਇੱਕ ਡਿਫਰੈਂਟ ਫੀਲ ਆਉਂਦਾ ਹੈ। ਇਸ ਚੀਜ਼ ਦੇ ਵਿੱਚ ਸਾਡੀ ਥੋੜੀ ਸਪੈਸ਼ਲਿਟੀ ਜ਼ਿਆਦਾ ਆ।
ਜੀ ਅਰੁਣ ਜੀ, ਇੱਕ ਜਿਵੇਂ ਕਿ ਦੱਸਿਆ ਗਿਆ ਕਿ ਇਹ ਜਿਵੇਂ ਕਿ ਤੁਹਾਡੇ ਕੋਲ ਬੈੱਡਸ ਨੇ, ਕਾਫੀ ਵੱਡੀ ਡਿਜ਼ਾਈਨ ਹੈ, ਕਾਫੀ ਗਿਣਤੀ ਦੇ ਵਿੱਚ ਇੱਥੇ ਅਵੇਲੇਬਲ ਨੇ, ਸਲੀਪ ਵੈਲ ਦੇ ਗੱਦੇ ਵੀ ਨੇ, ਤਾਂ ਇੱਥੇ ਵੀ ਕਹਿੰਦੇ 50% ਤੱਕ, 50% ਤੱਕ ਡਿਸਕਾਊਂਟ ਦਿੱਤਾ ਜਾ ਰਿਹਾ ਜੀ।
ਦੇਖੋ ਜੀ, ਹੈ ਹੀ ਇਦਾਂ, ਹੈ ਹੀ ਇਦਾਂ ਚੇਤਨ ਜੀ, ਇਦਾਂ ਆ, ਸਾਡੇ ਕੋਲ ਸਲੀਪ ਵੈਲ ਵਰਡ ਹੈ, ਜਿਹਦੇ ਵਿੱਚ ਸਲੀਪ ਵੈਲ ਦਾ ਗੱਦਾ ਮਤਲਬ ਕਹਿ ਦੋ ਕਿ 9-10 ਹਜ਼ਾਰ ਤੋਂ ਸ਼ੁਰੂ ਹੋ ਕੇ ਲੱਖ ਸਵਾ ਲੱਖ ਰੁਪਏ ਦੀ ਰੇਂਜ ਤੱਕ ਸਾਡੇ ਕੋਲ ਅਵੇਲੇਬਲ ਹੈ। ਔਰ ਅਸੀਂ ਇਹਦੇ ਉੱਪਰ ਜਿਹੜੀ ਡਿਸਕਾਊਂਟ ਦੀ ਰੇਸ਼ੋ ਤੈਅ ਕੀਤੀ ਹੈ, ਔਰ ਅਸੀਂ ਇਸ ਵਾਰ ਉਹ ਡਿਸਕਾਊਂਟ ਦੀ ਰੇਸ਼ੋ 10% ਡਿਸਕਾਊਂਟ ਤੋਂ ਲੈ ਕੇ 50% ਤੱਕ, ਡਿਪੈਂਡ ਔਨ ਮਾਡਲ, 10, 20, 30, 40, 50, ਅਲੱਗ-ਅਲੱਗ ਕੈਟਾਗਰੀ ਦੇ ਮਾਡਲਸ ਨੇ, ਅਲੱਗ-ਅਲੱਗ 50% ਤੱਕ ਅਸੀਂ ਤੁਹਾਨੂੰ ਸਲੀਪ ਵੈਲ ਦੇ ਉੱਪਰ ਡਿਸਕਾਊਂਟ ਦੇ ਦਾਂਗੇ, ਜੋ ਪੂਰੇ punjab 'ਚ ਤੁਹਾਨੂੰ ਇਹ ਡਿਸਕਾਊਂਟ ਨਹੀਂ ਕੋਈ ਦੇ ਸਕਦਾ। ਮੇਰਾ ਚੈਲੰਜ ਹੈ, ਔਨ ਕੈਮਰਾ ਮੈਂ ਕਹਿ ਰਿਹਾ, ਇਹ ਚੈਲੰਜ ਹੈ।
ਓਕੇ, ਜੇਕਰ ਜੀ ਅਰੁਣ ਜੀ, ਆਪਾਂ EMI ਦੀ ਗੱਲ ਕਰੀਏ, ਬਹੁਤ ਸਾਰੇ ਜਿਹੜੇ ਇਲੈਕਟ੍ਰੋਨਿਕਸ ਸ਼ੋਰੂਮ ਹੁੰਦੇ ਨੇ ਤਾਂ ਉੱਥੇ EMI ਦੀ ਫੈਸਿਲਿਟੀ ਅਵੇਲੇਬਲ ਹੁੰਦੀ ਹੈ, ਆਪਣੇ ਵੀ ਇੱਥੇ ਹੈ?
ਬਿਲਕੁਲ ਸਰ, ਤੁਸੀਂ ਜੇ ਤੁਹਾਡਾ ਕਾਰਡ ਬਣਿਆ ਬਜਾਜ ਦਾ, ਬਜਾਜ ਫਾਈਨਾਂਸ ਦੇ ਨਾਲ ਅਸੀਂ ਜੁੜੇ ਹੋਏ ਹਾਂ, ਅਸੀਂ ਬਜਾਜ ਫਾਈਨਾਂਸ ਕਰਦੇ ਹਾਂ। ਐਂਡ ਸੈਕਿੰਡ ਸਾਡੇ ਕੋਲ HDFC bank limited, ਉਹ ਸਾਡੇ ਨਾਲ, ਅਸੀਂ ਉਹਨਾਂ ਦੇ ਵੀ ਪੈਨਲ ਤੇ ਹਾਂ। ਅਸੀਂ HDFC bank 'ਚ ਜੇ ਕਿਸੇ ਦਾ ਅਕਾਊਂਟ ਹੈ ਤਾਂ ਤੁਸੀਂ HDFC bank ਦੇ ਥਰੂ ਵੀ ਸਾਡੇ ਕੋਲੋਂ ਫਾਈਨਾਂਸ ਕਰਾ ਸਕਦੇ ਹੋ।
ਜੀ।
HDFC ਔਰ ਬਜਾਜ ਦੋਨਾਂ ਤੋਂ ਅਸੀਂ ਫਾਈਨਾਂਸ ਕਰ ਦਾਂਗੇ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਸੋ ਇਹ ਸਨ ਅਰੁਣ ਚਾਵਲਾ furniture ਤੋਂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਚਾਵਲਾ furniture, ਇੱਕ ਵਾਰ ਮੈਂ ਮੁੜ ਤੋਂ ਐਡਰੈਸ ਦੱਸ ਦਿਆਂ, ਹੁਸ਼ਿਆਰਪੁਰ ਦੇ ਸੈਸ਼ਨ ਚੌਂਕ ਤੇ ਬਿਲਕੁਲ ਨਜ਼ਦੀਕ ਮੌਜੂਦ ਹੈ। ਤੁਸੀਂ ਕਿਸੇ ਵਕਤ ਵੀ ਇੱਥੇ ਆ ਕੇ ਆਪਣੀ ਮਨਪਸੰਦ ਦਾ ਖਰੀਦਦਾਰੀ ਕਰ ਸਕਦੇ ਹੋ। ਸੋ ਕੀ ਸ਼ਾਨਦਾਰ offers ਉਹ ਜਿਹੜੇ ਫੈਸਟੀਵਲ ਸੀਜ਼ਨਸ ਤੇ ਲੈ ਕੇ ਆਏ ਨੇ, ਉਸ ਬਾਬਤ ਵੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਸੋ ਜ਼ਰੂਰ ਇੱਕ ਵਾਰ ਤੁਸੀਂ ਚਾਵਲਾ furniture ਹੁਸ਼ਿਆਰਪੁਰ ਤੇ ਵਿਜ਼ਿਟ ਕਰੋ ਤੇ ਖਰੀਦਦਾਰੀ ਕਰਕੇ ਤੁਸੀਂ ਵੀ 32 ਇੰਚ ਤੱਕ ਦੀ LED ਘਰ ਨੂੰ ਲਿਜਾ ਸਕਦੇ ਹੋ। ਕੈਮਰਾ ਪਰਸਨ ਮਨਵੀਰ ਮੇਟੀਆਣੇ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।